ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਆਪਣੇ ਬਾਰੇ ਦੱਸ ਦਈਏ, ਸਾਡਾ ਜਿਹੜਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈਤਾ ਉਹ ਲੇਡੀ ਸੂਟ ਦਾ, ਕਿਉਂਕਿ ਭੈਣਾਂ ਜਿਹੜੀਆਂ ਉਹ ਜ਼ਿਆਦਾ ਲੇਡੀ ਸੂਟ ਸਿੱਖ ਕੇ ਖੁਸ਼ ਆ। ਤਾਂ ਸਭ ਤੋਂ ਪਹਿਲਾਂ ਭੈਣਾਂ ਦੇ ਬਹੁਤ ਕਮੈਂਟ ਆਉਂਦੇ ਆ, ਮੈਂ ਕਾਫੀ ਵੀਡੀਓ ਹੋਰ ਵੀ ਦੇਖ ਰਿਹਾ ਨੇ, ਬਾਈ ਤੁਸੀਂ ਪਹਿਲਾਂ ਨਾਪ ਲੈਣਾ ਸਿਖਾਇਆ ਕਰੋ। ਤੇ ਸਹੀ ਵੀ ਹੈ ਗੱਲ ਹੈ ਨਾ, ਜਦੋਂ ਨਾਪ ਹੀ ਆਪਾਂ ਨੂੰ ਸਹੀ ਨਹੀਂ ਲੈਣਾ ਆਉਂਦਾ ਤਾਂ ਫਿਰ ਕਾਟ ਵੀ ਗਲਤ ਹੋ ਜੂ। ਬਹੁਤ ਸਾਰੀਆਂ ਭੈਣਾਂ ਕਹਿੰਦੀਆਂ ਬਾਈ ਤੀਰਾ ਡਿੱਗਦਾ ਰਹਿੰਦਾ ਜਾਂ ਤੀਰਾ ਕਿਵੇਂ ਨਾਪਣਾ, ਬਣੇ ਹੋਏ ਸੂਟ ਤੋਂ ਕਿਵੇਂ ਨਾਪਣਾ, ਤੀਰਾ ਜੇ ਪਾਇਆ ਹੋਵੇ ਕਿਵੇਂ ਨਾਪਣਾ। ਤੇ ਤੀਰਾ ਸਭ ਤੋਂ ਜ਼ਰੂਰੀ ਆ, ਮੇਨ ਹੁੰਦਾ ਤੀਰਾ ਹੀ। ਤਾਂ ਜੇ ਕਿਸੇ ਭੈਣ ਨੇ ਸਾਡੇ ਤੋਂ ਵੀ ਕੱਪੜੇ ਸਵਾਉਣੇ ਆ ਤਾਂ ਸਾਨੂੰ ਘੱਟ ਤੋਂ ਘੱਟ ਹਫ਼ਤਾ 10 ਦਿਨ ਪਹਿਲਾਂ ਦਿਆ ਕਰੋ ਭੈਣ ਬਣ ਕੇ, ਤਾਂ ਕਿ ਟਾਈਮ ਸਿਰ ਕੱਪੜੇ ਬਣ ਸਕਣ। ਬਾਕੀ ਜਿਵੇਂ ਦੀਵਾਲੀ ਨੇੜੇ ਆ ਰਹੀ ਆ ਤਾਂ ਜਿਨ੍ਹਾਂ ਭੈਣਾਂ ਨੇ ਪੰਜ ਕਾਪੜੀਆਂ ਦੇ ਕੱਪੜੇ ਲੈਣੇ ਹੁੰਦੇ ਆ ਹਨਾ, ਤਾਂ ਜਿਵੇਂ ਕਈ ਘਰਾਂ ਨੂੰ ਵਿੱਚ ਐਂ ਹੁੰਦਾ ਵੀ ਯਾਰ ਝੋਨਾ ਆਪਾਂ ਵੱਢਾਂਗੇ ਫਿਰ ਪੈਸੇ ਆਉਣਗੇ ਫਿਰ ਕੱਪੜੇ ਲਿਆਵਾਂਗੇ। ਤਾਂ ਤੁਸੀਂ ਕੁਛ ਨਹੀਂ ਕਰਨਾ, ਇੱਕ ਵਾਰੀ 500-400 ਰੁਪਏ ਸਾਈ ਦੇ ਕੇ ਕੱਪੜੇ ਕੁੜਤੇ ਪਜਾਮੇ ਦੇ ਲੈ ਸਕਦੇ ਹੋ, ਜਾਂ ਪੱਗਾਂ, ਕੁੜਤੇ ਪਜਾਮੇ, ਪੈਂਟਾਂ ਸ਼ਰਟਾਂ ਜਿਨ੍ਹਾਂ ਭਰਾਵਾਂ ਨੇ ਲੈਣੀਆਂ ਉਹ ਫੋਨ ਤੇ ਵੀ ਆਰਡਰ ਦੇ ਕੇ ਇੱਕ ਵਾਰੀ 500 ਰੁਪਏ ਸਾਈ ਪਾ ਕੇ ਬਾਕੀ ਜਿਹੜੀ ਪੇਮੈਂਟ ਉਹ ਦੀਵਾਲੀ ਵੇਲੇ ਕੱਪੜੇ ਜਦੋਂ ਲੈ ਕੇ ਜਾਓਗੇ ਉਦੋਂ ਦੇ ਸਕਦੇ ਹੋ। ਤਾਂ ਇੱਕ ਵਾਰੀ ਮੈਂ ਤੁਹਾਨੂੰ ਨਿਗਾਹ ਮਰਾ ਦਿਆਂ, ਸਾਰੇ ਵਾਈਟ ਕੱਪੜੇ ਵੀ ਆਪਣੇ ਕੋਲੇ ਹੁੰਦੇ ਆ, ਰੰਗਦਾਰ ਕੁੜਤੇ ਪਜਾਮੇ ਹੁੰਦੇ ਆ 100 ਰੁਪਏ ਮੀਟਰ ਤੋਂ ਲੈ ਕੇ ਕੋਈ 120, 30, 40 ਦੇ, ਯਾਨੀ ਕਿ 500-600 ਦੀ ਰੇਂਜ ਦੇ ਵਿੱਚ ਵਧੀਆ ਰੰਗਦਾਰ ਕੁੜਤਾ ਪਜਾਮਾ ਆ ਜਾਂਦਾ। ਤੇ 1000 ਰੁਪਏ ਤੋਂ ਲੈ ਕੇ 2000 ਰੁਪਏ ਤੱਕ ਵਾਈਟ ਕੁੜਤਾ ਪਜਾਮਾ ਜਿੰਨੀ ਕੁ ਆਪਣੀ ਪਹੁੰਚ ਦੇ ਹਿਸਾਬ ਨਾਲ ਆਪਾਂ ਲੈ ਸਕਦੇ ਹਾਂ, ਬਜਟ ਦੇ ਹਿਸਾਬ ਨਾਲ ਕਹਿ ਦਈਏ। ਇਸੇ ਤਰ੍ਹਾਂ ਪੈਂਟਾਂ ਸ਼ਰਟਾਂ ਪੂਰਾ ਵਧੀਆ ਕੱਪੜਾ ਹੁੰਦਾ, ਰੇਮੰਡ, ਸੀਆਰਾਮ, ਡੋਨੀਅਰ, ਕਿਸੇ ਵੀ ਬ੍ਰਾਂਡ ਦਾ ਤੁਸੀਂ ਲੈ ਸਕਦੇ ਹੋ। ਕੁੜਤੇ ਪਜਾਮੇ ਜਿਵੇਂ ਆ ਗਏ, ਬਾਹਰਲੀ ਕੰਟਰੀ ਵਿੱਚ ਜਿਵੇਂ ਆਪਣੇ ਬੱਚੇ ਗਏ ਹੋਏ ਉਹਨਾਂ ਨੂੰ ਭੇਜਣੇ ਆਪਾਂ ਨੇ, ਤਾਂ ਵਧੀਆ ਕੁੜਤੇ ਜਿਵੇਂ ਭਾਰਾ ਕੱਪੜਾ ਜਾਂ ਗੀਜਾ ਕੋਟਨ ਵਧੀਆ ਵਾਲੀ ਹਨਾ। ਇਸੇ ਤਰ੍ਹਾਂ ਹੀ ਪੱਗਾਂ ਫੁੱਲ ਵੈਲ ਦੇ ਵਿੱਚ ਪੂਰੇ ਵਧੀਆ ਰੰਗ ਹੁੰਦੇ ਆ, ਫੁੱਲ ਗਾਰੰਟੀ ਹੁੰਦੀ ਆ, 70 ਰੁਪਏ ਮੀਟਰ ਜਿਹੜਾ ਇਹਦਾ ਰੇਟ ਆ, ਰੰਗ ਦੀ ਪੂਰੀ ਗਾਰੰਟੀ ਹੁੰਦੀ। ਜੇ ਭੈਣਾਂ ਨੇ ਜਿਵੇਂ ਹੁਣ ਦੀਵਾਲੀ ਦੇ ਵਿੱਚ ਅੱਗੇ ਆ ਕੇ ਆਪਾਂ ਨੂੰ ਦਿੱਕਤ ਆਉਂਦੀ ਹੈ ਵੀ ਆਪਾਂ ਸ਼ਹਿਰੋਂ ਪੱਗਾਂ ਲਿਆਉਣੇ ਆ, ਡੱਬ ਪੈ ਜਾਣ ਜਾਂ ਕੱਪੜੇ ਦਾ ਰੰਗ ਫੇਟ ਹੋ ਜੇ, ਉਹ ਚੀਜ਼ ਦੀ ਫੁੱਲ ਗਾਰੰਟੀ ਹੁੰਦੀ ਆ। ਤਾਂ ਤੁਸੀਂ ਕੁਛ ਨਹੀਂ ਕਰਨਾ, ਘਰੇ ਬੈਠੇ ਫੋਨ ਤੇ ਆਰਡਰ ਵੀ ਦੇ ਸਕਦੇ ਹੋ। ਜਿਹੜੀਆਂ ਭੈਣਾਂ ਆ ਸਕਦੀਆਂ ਬਠਿੰਡਾ ਸ਼ਹਿਰ ਤੋਂ 7 ਕਿਲੋਮੀਟਰ ਦੂਰ, ਥਰਮਲ ਪਲਾਂਟ ਤੋਂ ਬਿਲਕੁਲ 4 ਕਿਲੋਮੀਟਰ ਦੂਰੀ ਤੇ ਸਾਡਾ ਪਿੰਡ। ਇੱਧਰੋਂ ਬੁਢਲਾਡੇ ਵਾਲਾ ਪਿੰਡ ਜਿਹੜਾ ਨਾਲ ਹੀ ਬਿਲਕੁਲ 4 ਕਿਲੋਮੀਟਰ ਦੂਰ ਆ। ਜੇ ਕਿਸੇ ਭੈਣ ਨੇ ਦਿਉਣ ਤੋਂ ਜਾਂ ਬਹਿਮਣ ਦੀਵਾਨੇ ਤੋਂ ਆਉਣਾ, ਉਹ ਵੀ ਨੇੜੇ ਨੇੜੇ ਹੀ ਪਿੰਡ ਇਹ ਹਨਾ। ਕਈ ਭੈਣਾਂ ਕੰਫਿਊਜ਼ ਹੋ ਜਾਂਦੀਆਂ ਵੀ ਜਿਹੜੀਆਂ ਇਹ ਸਿਵੀਆਂ ਇਹ ਕਿਹੜੀਆਂ, ਇਹ ਬਠਿੰਡੇ ਵਾਲੀਆਂ ਸਿਵੀਆਂ, ਕੋਟਕਪੂਰੇ ਵਾਲੀਆਂ ਸਿਵੀਆਂ ਨਹੀਂ ਭੈਣੋ, ਬਠਿੰਡੇ ਵਾਲੀਆਂ ਸਿਵੀਆਂ। ਤਾਂ ਆਜੋ ਆਪਾਂ ਜਿਹੜਾ ਮੇਨ ਆਪਣਾ ਟੌਪਿਕ ਆ ਉਹ ਲੇਡੀ ਸੂਟ ਦਾ ਨਾਪ ਲੈਣ ਦਾ। ਕਿੱਥੋਂ ਮਿਣਨਾ ਆਪਾਂ ਨੇ? ਇੱਥੋਂ ਗਲੇ ਦੇ ਜਮਾ ਉੱਪਰੋਂ ਨੁੱਕਰ ਤੋਂ ਇਸ ਤਰ੍ਹਾਂ ਸੂਟ ਨੂੰ ਇੱਕ ਵਾਰੀ ਹੱਥ ਮਾਰ ਕੇ ਆਪਾਂ ਛੱਡ ਦੇਣਾ। ਹੁਣ ਇਹਨਾਂ ਨੇ ਲੰਬਾਈ ਵਧਾ ਲਈ, ਪਹਿਲਾਂ ਕਿੰਨੀ ਸੀਗੀ 41, ਹੁਣ ਇਸ ਭੈਣ ਨੇ ਲੰਬਾਈ ਕਿੰਨੀ ਕਰਾ ਲਈ 45, ਆਪਾਂ ਇੱਥੇ ਲਿਖ ਲਿਆ 45 ਆ ਦੇਖੋ, ਠੀਕ ਆ। ਉਸ ਤੋਂ ਬਾਅਦ ਇਹਨਾਂ ਨੇ ਬਾਂਹ ਜਿਵੇਂ ਮੈਂ ਨਾਪ ਤੁਹਾਨੂੰ ਲਾਈਨ ਦੱਸੂਗਾ ਉਵੇਂ ਮਿਣਨਾ, ਇਹ ਨਹੀਂ ਹੈ ਵੀ ਕਿਤੇ ਆਪਾਂ ਲੰਬਾਈ ਮਿਣ ਲਈ, ਕਿਤੇ ਘੇਰਾ ਮਿਣ ਲਿਆ। ਸੀਰੀਅਲ ਬਾਈ ਲਿਖਿਆ ਕਰੋ। ਜਿਵੇਂ ਆਹ ਦੇਖੋ, ਜਿਹੜੀਆਂ ਭੈਣਾਂ ਨੇ ਮੈਂ ਹਰ ਇੱਕ ਵੀਡੀਓ 'ਚ ਕਹਿਣਾ, ਜਿਹੜੀਆਂ ਭੈਣਾਂ ਜ਼ਿਆਦਾ ਕੰਮ ਕਰਦੀਆਂ ਜਾਂ ਕੋਈ ਟੇਲਰ ਮਾਸਟਰ ਕੰਮ ਕਰਦਾ ਹਨਾ, ਉਹ ਡਾਇਰੀਆਂ ਜ਼ਰੂਰ ਛਪਾਉਣੀਆਂ ਲਾਜ਼ਮੀ ਹੁੰਦੀਆਂ, ਜ਼ਰੂਰੀ। ਇਹਦੇ ਉੱਪਰ ਕੱਲੀ ਕੱਲੀ ਚੀਜ਼ ਲਿਖੀ ਹੁੰਦੀ ਆ ਤੇ ਸਟੈਪ ਬਾਈ ਸਟੈਪ ਹੀ ਲਿਖੀ ਹੁੰਦੀ ਆ। ਜਿਵੇਂ ਜਿਵੇਂ ਆਪਾਂ ਨਾਪ ਲੈਂਦੇ ਆ ਉਵੇਂ ਉਵੇਂ ਲਿਖੀ ਹੁੰਦੀ ਆ, ਠੀਕ ਆ। ਇਹਦੇ ਚੀਜ਼ ਬਾਰੇ ਜਾਣਕਾਰੀ ਲੈਣੀ ਆ, ਉਹ ਵੀ ਆਪਣੇ ਕੋਲੇ ਬੰਦਾ ਹੈਗਾ, ਡਾਇਰੀਆਂ ਛਪਾਉਣੀਆਂ, ਮੈਂ ਤੁਹਾਨੂੰ ਨੰਬਰ ਵੀ WhatsApp ਕਰ ਦੂੰ। ਇੱਕ ਡਾਇਰੀ ਛਪਦੀ, ਘੱਟ ਤੋਂ ਘੱਟ 5 ਇਕੱਠੀਆਂ ਡਾਇਰੀਆਂ ਜਿੰਨੀਆਂ ਆਪਾਂ ਵੱਧ ਛਪਵਾ ਸਕਦੇ ਆ, ਉਹ ਉਨਾ ਰੇਟ ਘਟੀ ਜਾਊਗਾ। ਤਾਂ ਇਸ ਤੋਂ ਬਾਅਦ ਆਪਾਂ ਬਾਂਹ ਦਾ ਨਾਪ ਲੈਣਾ। ਜਿਵੇਂ ਬਾਂਹ 19 ਆ, ਇਹਨਾਂ ਨੇ 20 ਕਰਵਾ ਲਈ, ਆਪਾਂ ਇੱਥੇ ਲਿਖ ਲਈ 20 ਨੰਬਰ। ਇਸ ਤੋਂ ਬਾਅਦ ਆ ਗਿਆ ਬਾਂਹ ਦੀ ਮੂਹਰੀ ਦਾ। ਇੱਥੋਂ ਬਾਂਹ ਕਿੰਨੀ ਮੂਹਰੀ ਆ? 6.5, ਯਾਨੀ ਕਿ ਦੂਰੀ ਕਿੰਨੀ ਹੋ ਗਈ? 13। ਇੱਥੇ ਆਪਾਂ ਲਿਖਾਂਗੇ 6.5, ਦੂਰੀ ਹੋ ਗਈ 13। ਹੁਣ ਆ ਜਾਓ ਤੀਰੇ ਤੇ। ਤੀਰਾ ਧਿਆਨ ਨਾਲ ਦੇਖੋ, ਰਾਤ ਵੀ ਇੱਕ ਭੈਣ ਦਾ ਫੋਨ ਆ ਰਿਹਾ ਸੀ ਮੈਨੂੰ ਵੀ ਬਾਈ ਜੇ ਸੂਟ ਪਾਇਆ ਹੋਵੇ ਤਾਂ ਤੀਰਾ ਫਿਰ ਆਪਾਂ ਕਿੰਨਾ ਘੱਟ ਰੱਖ ਕੇ ਮਿਣਨਾ ਹੁੰਦਾ, ਕਿਵੇਂ ਮਿਣਨਾ? ਜੇ ਸੂਟ ਸਪੋਜ਼ ਕਰੋ ਪਾਇਆ ਹਨਾ, ਪਹਿਲਾਂ ਆਪਾਂ ਬਣੇ ਹੋਏ ਸੂਟ ਦਾ ਤੀਰਾ ਤੁਹਾਨੂੰ ਮਿਣਨਾ ਦੱਸਾਂ ਕਿਵੇਂ ਮਿਣਨਾ। ਬਣੇ ਹੋਏ ਸੂਟ ਨੂੰ ਤੁਸੀਂ ਐਂ ਬਿਲਕੁਲ ਸੈੱਟ ਕਰਕੇ ਰੱਖਣਾ, ਗਲੇ ਨੂੰ ਚੌੜਾ ਨਹੀਂ ਹੋਣ ਦੇਣਾ ਤੇ ਭੀੜਾ ਨਹੀਂ, ਜਿੱਥੇ ਆਪਦੀ ਆਪ ਸੈੱਟ ਬੰਨਣਾ ਚੰਗੀ ਤਰ੍ਹਾਂ ਹੱਥ ਮਾਰ ਕੇ। ਆਹ ਦੇਖੋ ਕਿੰਨਾ ਤੀਰਾ ਹੈਗਾ, 11.5। ਇੱਥੇ ਆਪਾਂ ਲਿਖਾਂਗੇ 11.5 ਤੀਰਾ। ਹੁਣ ਆ ਗਈ ਛਾਤੀ। ਇੱਥੇ ਆਪਾਂ ਇੱਥੋਂ ਚੰਗੀ ਤਰ੍ਹਾਂ ਕੱਛਾਂ ਵਾਲੀਆਂ ਸਿਉਣਾਂ ਨੂੰ ਖਿੱਚ ਕੇ ਬਾਹਰ ਨੂੰ, ਇੱਧਰੋਂ ਵੀ ਇਸੇ ਤਰ੍ਹਾਂ ਹੀ, ਇਸ ਤਰ੍ਹਾਂ, ਠੀਕ ਆ। ਖਿੱਚ ਕੇ ਉਹਨੂੰ ਖਿੱਚ ਕੇ ਨਹੀਂ ਮਿਣਨਾ, ਉਸ ਤੋਂ ਬਾਅਦ ਖਿੱਚ ਕੇ ਛੱਡ ਦੇਣਾ ਆਰਾਮ ਨਾਲ, ਦੇਖੋ ਐਂ, ਠੀਕ ਆ। ਤਾਂ ਕਿੰਨਾ ਦੇਖੋ ਨੇੜੇ ਕਰਕੇ ਦਿਖਾਇਓ ਕੈਮਰਾ, ਕਿੰਨਾ ਆ ਰਿਹਾ ਹੈਗਾ? 18.5 ਆ ਰਿਹਾ ਨਾ। 18.5 ਨਾ ਹੀ ਤਾਂ ਤੁਸੀਂ ਐਂ ਖਿੱਚ ਕੇ 19 ਕਰਨਾ, ਠੀਕ ਆ, ਤੇ ਨਾ ਹੀ ਢਿੱਲਾ ਛੱਡਣਾ ਇਹਨੂੰ, ਜਿੰਨਾ 18.5 ਤਾਂ 18.5। ਹੁਣ ਜਿਵੇਂ ਇਹ ਸੂਟ ਸਿੰਪਲ ਆ, ਦੇਖੋ ਇਹਦੇ ਕੋਈ ਲਾਈਨਿੰਗ ਨਹੀਂ, ਇਹ ਤਾਂ ਆਪਾਂ 18.5 ਹੀ ਰੱਖਾਂਗੇ। ਆ ਦੇਖੋ 18.5 ਆਪਾਂ ਲਿਖ ਲਿਆ। ਸਪੋਜ਼ ਕਰੋ ਜੇ ਇਹਦੇ ਲੋਨ ਲਾਉਣੀ ਹੋਵੇ ਆਪਾਂ ਲਾਈਨਿੰਗ ਜਿਹਨੂੰ ਕਹਿੰਦੇ ਆ, ਤਾਂ ਆਪਾਂ ਉਹਨੂੰ ਥੋੜ੍ਹਾ ਜਿਹਾ ਵੱਧ ਰੱਖ ਲੈਣਾ ਹੁੰਦਾ ਆਪਦੇ ਹਿਸਾਬ ਨਾਲ। ਕਈ ਚੀਜ਼ਾਂ ਨਾ ਆਪਦੇ ਹਿਸਾਬ ਨਾਲ ਆਪਾਂ ਨੂੰ ਰੱਖਣੀਆਂ ਪੈਂਦੀਆਂ ਵੀ ਜੇ ਲੋਨ ਲੱਗ ਗਈ ਤਾਂ ਉਹ ਜਗ੍ਹਾ ਲੋਨ ਆਪਦੀ ਲਊਗੀ ਨਾ, ਉਹ ਥੋੜ੍ਹਾ ਜਿਹਾ ਤੁਸੀਂ ਇੰਨਾ ਖੁੱਲ੍ਹਾ ਕਰਨਾ, ਜਿਵੇਂ 18.5 ਪੌਣੇ 19 ਆਪਾਂ ਉਹਨੂੰ ਕਰ ਸਕਦੇ ਹਾਂ। ਜੇ ਲੋਨ ਥੋੜ੍ਹੀ ਥੋੜ੍ਹੀ ਸਸਤੀ ਹੈ ਤਾਂ 19 ਵੀ ਚੱਲ ਜਾਂਦਾ ਹੁੰਦਾ, ਫਿਰ ਇੱਥੋਂ ਉਹ ਜਗ੍ਹਾ ਕੱਪੜਾ ਲੈਂਦੀ ਹੈ ਜਿਹੜੀ ਆਪਾਂ ਅੰਦਰ ਲਾਵਾਂਗੇ ਕੱਪੜਾ, ਠੀਕ ਆ। ਹੁਣ ਜਿਹੜਾ ਪਲੋਂਗਾਂ ਦਾ ਆਪਾਂ ਨੇ ਕਿੱਥੇ ਆ ਕਮਰਾਂ ਦਾ ਨਿਸ਼ਾਨ ਕਿੱਥੇ ਮਿਲਣਾ, ਪਲੋਂਗਾਂ ਦਾ ਜਿੱਥੇ ਅੱਧ ਬਣ ਜਾਂਦਾ, ਆਹ ਦੇਖੋ ਪਲੋਂਗਾਂ ਦੇ ਵਿਚਾਲ ਦੀ, ਜਿਵੇਂ 7 ਇੰਚ ਦੀ ਪਲੋਈ ਆ, ਅੱਧ ਵਿਚਾਲੋਂ ਮਿਣ ਲੈਣਾ ਕਿੰਨਾ। ਆ ਦੇਖੋ ਖਿੱਚ ਕੇ ਇਹਨੂੰ ਆਪਾਂ ਜਦੋਂ ਛੱਡਾਂਗੇ ਕਿੰਨਾ ਆ ਰਿਹਾ? 15.5। ਜਿਹੜਾ ਹੁਣ ਆਪਾਂ ਨਾਪ ਲਿਖ ਰਹੇ ਹਾਂ ਇਹ ਸਿੰਪਲ ਸੂਟ ਦਾ, ਜੇ ਇਹਦੇ ਲਾਈਨਿੰਗ ਲਾਉਣੀ ਹੋਈ, ਇਸ ਭੈਣ ਦੇ ਦੋ ਸੂਟ ਆਪਣੇ ਕੋਲੇ, ਲਾਈਨਿੰਗ ਵਾਲੇ ਦਾ ਆਪਾਂ ਆਪਦੇ ਹਿਸਾਬ ਨਾਲ ਮਾੜਾ ਮਾੜਾ ਖੁੱਲ੍ਹਾ ਰੱਖਾਂਗੇ। ਇਹ ਚੀਜ਼ ਲਾਜ਼ਮੀ ਧਿਆਨ ਦਿਆ ਕਰੋ, ਥੋੜ੍ਹਾ ਜਿਹਾ ਆਪਾਂ ਆਪਦਾ ਦਿਮਾਗ ਵਰਤ ਕੇ ਵੀ ਥੋੜ੍ਹਾ ਜਿਹਾ ਧਿਆਨ ਰੱਖਣਾ ਹੁੰਦਾ, ਖੁੱਲ੍ਹਾ ਭੀੜਾ ਰੱਖਣ ਦਾ, ਹਨਾ। ਜੇ ਕੱਪੜਾ ਲੱਫਦਾ ਉਹਦੀ ਫਿਟਿੰਗ ਉਸ ਹਿਸਾਬ ਨਾਲ ਕਰਨੀ। ਇਹ ਚੀਜ਼ਾਂ ਦਾ ਜਦੋਂ ਤੁਸੀਂ ਧਿਆਨ ਦੇਣਾ ਸਿੱਖ ਗਏ ਭੈਣੋ, ਜਾਂ ਕੋਈ ਭਰਾ ਮੇਰੀ ਵੀਡੀਓ ਦੇਖਦਾ, ਤਾਂ ਫਿਰ ਆਪਾਂ ਮਾਰ ਨਹੀਂ ਖਾਂਦੇ, ਫਿਰ ਆਪਾਂ ਨੂੰ ਉਧੇੜਾ ਧੜਾਈ ਨਹੀਂ ਕਰਨੀ ਪੈਂਦੀ। ਇਸੇ ਤਰ੍ਹਾਂ ਹੀ ਹਿੱਪ ਆ ਗਈ, ਇਸ ਭੈਣ ਦੀ ਕਿੰਨੀ ਆ? 20.5 ਹਿੱਪ ਆ। ਇੱਥੇ ਆਪਾਂ ਲਿਖਾਂਗੇ ਹਿੱਪ।
20.5। ਘੇਰਾ ਲਾਜ਼ਮੀ ਮਿਲਿਆ ਕਰੋ, ਕਿਉਂਕਿ ਕਈ ਭੈਣਾਂ ਦੀ ਹਿੱਪ ਜ਼ਿਆਦਾ ਹੁੰਦੀ ਹੈ, ਘੇਰਾ ਘੱਟ ਹੁੰਦਾ। ਤਾਂ ਇੱਥੋਂ ਆਪਾਂ ਘੇਰਾ ਵੀ ਮਿਲ ਲਾਂਗੇ ਇਹਨਾਂ ਦਾ। ਜਿਵੇਂ ਇਹਨਾਂ ਦਾ ਆ ਦੇਖੋ, ਹਿੱਪ ਇਹਨਾਂ ਦੀ ਜ਼ਿਆਦਾ ਆ, ਘੇਰ ਇਹਨਾਂ ਦਾ 20 ਰਹਿ ਗਿਆ। ਆਪਾਂ ਇੱਥੇ ਲਿਖਾਂਗੇ ਘੇਰ 20 ਆ ਦੇਖੋ, ਠੀਕ। ਇਸ ਡਾਇਰੀ ਦੇ ਉੱਪਰ ਨਾ ਸਾਰਾ ਕੁਝ ਲਿਖਿਆ ਹੁੰਦਾ, ਕੱਲੀ ਕੱਲੀ ਚੀਜ਼। ਬਾਕੀ ਜੇ ਤੁਸੀਂ ਕੁਝ ਚੇਂਜ ਕਰਾਉਣਾ ਜਾਂ ਕਿਸੇ ਭੈਣ ਨੇ ਫੋਟੋ ਮੰਗਵਾਉਣੀ ਹੈ ਡਾਇਰੀ ਦੀ ਵੀ ਬਾਈ ਅਸੀਂ ਡਾਇਰੀਆਂ ਛਪਾਉਣੀਆਂ ਹਨਾ, ਜਾਂ ਕਿਸੇ ਭਰਾ ਨੇ, ਕਿਉਂਕਿ ਕਈ ਭਰਾ ਟੇਲਰ ਮਾਸਟਰ ਵੀ ਆਪਣੀ ਵੀਡੀਓ ਦੇਖਦੇ ਆ, ਉਹ ਡਾਇਰੀ ਤੇ ਨਹੀਂ ਲਿਖਦੇ, ਉਹ ਡਾਇਰੀ ਤੇ ਲਾਜ਼ਮੀ ਲਿਖਣਾ ਸ਼ੁਰੂ ਕਰੋ ਬਾਈ, ਇਹ ਚੀਜ਼ ਜ਼ਰੂਰੀ ਹੈ। ਇੱਕ ਤਾਂ ਕਿਸੇ ਦੇ ਕੱਪੜੇ ਨਹੀਂ ਕਮਾਈ ਦੇ। ਆਹ ਲਓ, ਪਹਿਲਾਂ ਸਾਈਡ ਸਿਲਾਈ ਆਪਾਂ ਮਿਣਨੀ ਆ, ਕਿੰਨੀ ਆ? 14.5। ਇਹ ਤੁਸੀਂ 14.5 ਹੀ ਰਹਿਣ ਦੇਣੀ ਆ। ਇੱਥੇ ਲਿਖ ਲਾਂਗੇ ਆਪਾਂ ਸਾਈਡ ਸਿਲਾਈ 14.5, ਠੀਕ ਆ। ਤਾਂ ਇਹ ਜੇ ਤੁਸੀਂ ਆਹ ਜਿਹੜੀ ਮੇਰੇ ਕੋਲ ਡਾਇਰੀ ਬਣੀ ਹੋਈ ਨਾ, ਇਹ ਪਲੱਸ ਪਹਿਲਾਂ ਦੀ ਬਣੀ ਹੋਈ ਆ। ਹੁਣ ਜਦੋਂ ਆਪਾਂ ਨਵੀਂ ਸਵਾਵਾਂਗੇ, ਇੱਥੇ ਆਪਾਂ ਲਿਖਾਂਗੇ ਪਲੱਸ ਸਾਈਡ ਸਿਲਾਈ, ਨਾਲ ਇੱਥੇ ਲਿਖ ਦਿਆ ਕਰਾਂਗੇ, ਠੀਕ ਆ। ਹੁਣ ਪਲੋਈਆਂ ਕਿੰਨੇ ਤੇ ਨੀਵੀਆਂ, ਇੱਥੋਂ ਆਪਾਂ ਪਲੋਈਆਂ ਮਿਲਣੀਆਂ ਚੰਗੀ ਤਰ੍ਹਾਂ, ਪੂਰਾ ਨਾ ਨਾਪ ਜਦੋਂ ਆਪਾਂ ਲੈਣਾ ਧਿਆਨ ਦੇ ਨਾਲ, ਇਸ ਜਗ੍ਹਾ ਤੋਂ ਜਿੱਥੋਂ ਆਪਾਂ ਲੰਬਾਈ ਮਿਣੀ ਸੀ ਨਾ, ਇੱਥੋਂ ਹੀ 9.75 ਤੇ ਪਲੋਈਆਂ ਤਿਆਰ। ਇੱਥੇ ਆਪਾਂ ਲਿਖਾਂਗੇ, ਆਹ ਦੇਖੋ ਪਲੇਟ ਲਿਖਿਆ ਨਾ 9.75, ਯਾਨੀ ਕਿ 10 ਤੋਂ ਘੱਟ। ਮੋਢਾ ਮਿਣਾਂਗੇ ਹੁਣ ਆਪਾਂ ਇੱਥੋਂ, ਜਿਵੇਂ ਮੈਂ ਤੁਹਾਨੂੰ ਦੱਸਿਆ ਮੋਢਾ ਇੱਥੋਂ ਮਿਣਨਾ ਆਪਾਂ ਐਵੇਂ। ਕਿੰਨਾ ਆ ਰਿਹਾ ਮੋਢਾ, ਆਹ ਦੇਖੋ ਚੰਗੀ ਤਰ੍ਹਾਂ ਮਿਣਨਾ ਇਹਨੂੰ 17, ਯਾਨੀ ਕਿ 8.5, ਠੀਕ ਆ। ਜੇ ਤੁਸੀਂ ਇਹਨੂੰ ਖਿੱਚ ਕੇ ਮਿਣੋਗੇ ਤਾਂ 18 ਹੋ ਜੂ, ਪਰ ਤੁਸੀਂ ਖਿੱਚ ਕੇ ਨਹੀਂ ਮਿਣਨਾ, ਜਿੰਨਾ ਆਪ ਜੀ ਆਪ ਸਹੀ ਆ ਰਿਹਾ 8.5, 17 ਇੱਥੇ ਲਿਖਾਂਗੇ ਆਪਾਂ ਮੋਢਾ ਤਿਆਰ ਆ ਇਹ। ਇਹਦੇ ਵਿੱਚ ਮਾਰਜਨ ਆਪਾਂ ਅਲੱਗ ਪਾਵਾਂਗੇ 1.5 ਇੰਚ, ਜਿੰਨਾ ਵੀ ਕੱਛ ਖੁੱਲੀ ਭੀੜੀ ਕਰਨੀ। ਤੇ ਹੁਣ ਮੈਂ ਤੁਹਾਨੂੰ ਨਾਲ ਨਾਲ ਦਿਖਾ ਦਿਆਂ ਵੀ ਜੇ ਕਿਸੇ ਭੈਣ ਦੇ ਸੂਟ ਪਾਇਆ ਹੋਇਆ ਤੁਸੀਂ ਨਾਪ ਲੈ ਰਹੇ ਹੋ, ਜੇ ਤਾਂ ਆਪਾਂ ਇੱਧਰ ਦੀ ਮਿਣਦੇ ਆ ਹਨਾ, ਤਾਂ ਕਾਫੀ ਜ਼ਿਆਦਾ ਵੱਡਾ ਹੋ ਜਾਂਦਾ, 15 16 ਤੀਰਾ ਦੱਸਣ ਲੱਗ ਜਾਂਦਾ। ਹੁਣ ਤੁਸੀਂ ਕੀ ਕਰਨਾ, ਪਾਏ ਹੋਏ ਸੂਟ ਦੇ ਇੱਥੋਂ ਮਿਣ ਲਿਆ ਕਰੋ, ਸੌਖਾ ਜਿਹਾ ਤਰੀਕਾ ਹੈਗਾ। ਜਿਹੜੀਆਂ ਭੈਣਾਂ ਨੂੰ ਇਹ ਚੀਜ਼ ਦੀ ਨਹੀਂ ਸੀ ਹਨਾ ਪਤਾ ਜਾਂ ਪੁੱਛਣਾ ਚਾਹੁੰਦੀਆਂ ਸੀ, ਕਿਉਂਕਿ ਬਹੁਤ ਸਾਰੇ ਸਵਾਲ ਹੁੰਦੇ ਆ ਜਿਹੜੇ ਤੁਹਾਡੇ ਰਹਿ ਜਾਂਦੇ ਪੁੱਛਣ ਵਾਲੇ ਹਨਾ, ਇੱਥੋਂ ਮਿਲ ਲਿਆ ਕਰੋ ਸਾਹਮਣਾ। ਆਹ ਦੇਖੋ 11.5 ਨਾ, ਆ ਇੱਥੋਂ 11.5, ਆਹ ਦੇਖੋ ਮੈਂ ਤੀਰਾ ਕਿੰਨਾ, ਇੱਧਰ ਮਾਰਿਓ ਕੈਮਰਾ, 11.5 ਇੱਥੋਂ। ਸੌਖਾ ਤਰੀਕਾ ਪਾਏ ਹੋਏ ਸੂਟ ਦੇ ਨਾ ਭੈਣਾਂ ਨੂੰ ਤੁਸੀਂ ਇੱਥੋਂ ਮਿਲ ਲਿਆ ਕਰੋ। ਜੇ ਕੋਈ ਮੇਰੀ ਭਰਾ ਟੇਲਰ ਮਾਸਟਰ ਵੀਡੀਓ ਵੇਖਦਾ ਤਾਂ ਇੱਥੋਂ ਤੀਰਾ ਜਦੋਂ ਆਪਾਂ ਮਿਣਾਂਗੇ ਤਾਂ ਬਿਲਕੁਲ ਸਹੀ ਨਿਕਲਦਾ। ਜੇ ਆਪਾਂ ਇੱਥੋਂ ਮਿਣਾਂਗੇ 11.5 ਦੀ ਬਜਾਏ ਇਹ 15 ਦੱਸਣ ਲੱਗ ਜੂਗਾ, ਪਾਇਆ ਹੋਇਆ ਸੂਟ ਫੈਲ ਜਾਂਦਾ ਇੱਥੋਂ। ਤਾਂ ਜੇ ਕੋਈ ਉਹ ਜਿਹੜੀ ਭੈਣ ਨੇ ਰਾਤ ਮੈਨੂੰ ਫੋਨ ਕੀਤਾ ਸੀ, ਉਹ ਮੇਰੀ ਵੀਡੀਓ ਦੇਖ ਰਹੀ ਹੈ, ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੀ ਜਾ ਕੇ ਬਈ ਮੈਨੂੰ ਪਤਾ ਲੱਗ ਗਿਆ ਜਾਂ ਨਹੀਂ ਲੱਗਿਆ। ਤਾਂਹੀਓ ਮੈਂ ਕਹਿਣਾ ਹੁਣ ਤੁਸੀਂ ਨਾ WhatsApp ਦੇ ਉੱਪਰ ਗਰੁੱਪ ਦੇ ਵਿੱਚ ਨੰਬਰ ਆਪਦਾ ਜ਼ਰੂਰ ਭੈਣ ਨੂੰ ਐਡ ਕਰਾਓ, ਤਾਂ ਕਿ ਨਿੱਕੀਆਂ ਮੋਟੀਆਂ ਗੱਲਾਂ ਜਿਹੜੀਆਂ ਹੁੰਦੀਆਂ ਆਪਾਂ WhatsApp ਤੇ ਕਰਦੇ ਰਹਿੰਦੇ ਹਾਂ।
ਬਿਲਕੁਲ ਫ੍ਰੀ ਸੇਵਾ, ਕੋਈ ਪੈਸਾ ਨਹੀਂ। ਮੈਂ ਹਰ ਇੱਕ ਵੀਡੀਓ 'ਚ ਕਹਿਣਾ ਹੁੰਦਾ ਵੀ ਕਈ ਭੈਣਾਂ ਨਵੀਆਂ ਹੁੰਦੀਆਂ, ਸੋਚਣ ਜਿਵੇਂ ਅੱਜ ਕੱਲ੍ਹ ਕੀ ਹੁੰਦਾ, ਅਗਲਾ ਕਹਿੰਦਾ ਗੱਲ ਕਰਨ ਦੇ ਪੈਸੇ ਲੱਗਣਗੇ, ਜੇ ਤੁਸੀਂ ਸਾਨੂੰ ਫੋਨ ਕਰਨਾ ਤਾਂ ਇੰਨੇ ਚਾਰਜ ਆ, ਸਾਡਾ ਕੋਰਸ ਲਓ ਤਾਂ ਇੰਨੇ ਪੈਸੇ ਆ। ਇਸ ਤਰ੍ਹਾਂ ਦਾ ਕੁਛ ਵੀ ਨਹੀਂ ਆਪਣਾ, ਬਿਲਕੁਲ ਫ੍ਰੀ ਸੇਵਾ। ਮੈਂ ਆਪ ਇੱਕ ਜ਼ਿਮੀਂਦਾਰ ਘਰਾਣੇ 'ਚ ਉੱਠਿਆ ਹੋਇਆ, ਬਿਲਕੁਲ ਗਰੀਬ ਘਰ ਤੋਂ ਇੱਥੋਂ ਤੱਕ ਪਹੁੰਚ ਕੇ ਮੈਨੂੰ ਹੁਣ ਮਹਿਸੂਸ ਹੁੰਦਾ ਵੀ ਯਾਰ ਆਪਾਂ ਕਿਸੇ ਦਾ ਹੋਰ ਵੀ ਭਲਾ ਕਰ ਸਕੀਏ, ਹਨਾ। ਤਾਂ ਇਸ ਕਾਰੋਬਾਰ ਨੇ ਮੈਨੂੰ ਬਹੁਤ ਅੱਗੇ ਲੈ ਕੇ ਆਂਦਾ। ਤਾਂ ਮੈਂ ਵੀ ਚਾਹੁੰਦਾ ਹੋਰ ਵੀ ਮੇਰੀਆਂ ਭੈਣਾਂ ਜਾਂ ਕੋਈ ਮੇਰੇ ਭਰਾ, ਭਾਵੇਂ ਕੋਈ ਉਹ ਜ਼ਿਮੀਂਦਾਰ ਆ, ਭਾਵੇਂ ਕਿਸੇ ਵੀ ਤਰ੍ਹਾਂ ਨਾਲ ਸੰਬੰਧ ਰੱਖਦਾ, ਉਹ ਜ਼ਰੂਰ ਇਹ ਕੰਮ ਕਰੇ, ਕੰਮ ਸਿੱਖੇ। ਬਹੁਤ ਵਧੀਆ ਕੰਮ ਆ। ਜਿਵੇਂ ਅੱਜ ਕੱਲ੍ਹ ਬਾਰਿਸ਼ ਦਾ ਮੌਸਮ ਆ, ਕਿਤੇ ਜਾਣਾ ਨਹੀਂ ਪੈਂਦਾ, ਕੋਈ ਬਾਹਲਾ ਸਮਾਨ ਨਹੀਂ ਮਹਿੰਗਾ, ਘਰੇ ਬੈਠੇ ਬੈਠੇ ਆਪਾਂ ਕੰਮ ਕਰ ਸਕਦੇ ਹਾਂ, ਹਨਾ। ਤਾਂ ਬਹੁਤ ਵਧੀਆ, ਜੇ ਕੋਈ ਕਹੇ ਨਾ ਵੀ ਕੰਮ ਵਧੀਆ ਨਹੀਂ, ਬਹੁਤ ਵਧੀਆ ਕੰਮ ਆ। ਮੈਂ ਕਹਿਣਾ ਜੇ ਕੋਈ ਟੇਲਰ ਮਾਸਟਰ ਮੇਰੀ ਵੀਡੀਓ ਵੇਖ ਰਿਹਾ ਭਰਾ, ਬਹੁਤ ਸਾਰੇ ਟੇਲਰ ਮਾਸਟਰ ਕੰਮ ਛੱਡ ਦਿੰਦੇ ਆ ਵੀ ਜਿਵੇਂ ਦੇਖੋ ਦੇਖੀ ਕਹਿੰਦੇ ਵੀ ਇਹ ਕੰਮ ਆ ਕੋਈ, ਹਨਾ, ਜਾਂ ਇਹ 'ਚ ਕਿਹੜੇ ਪੈਸੇ ਆ। ਨਹੀਂ, ਇਹ ਬਹੁਤ ਵਧੀਆ ਕੰਮ ਆ ਭਾਈ। ਸਭ ਤੋਂ ਮਾੜੀ ਗੱਲ ਤਾਂ ਇਹੀ ਹੁੰਦੀ ਵੀ ਜਿਹੜਾ ਆਪਦੇ ਕੰਮ ਨੂੰ ਮਾੜਾ ਕਹਿਣਾ, ਹਨਾ, ਕੋਈ ਬੰਦਾ ਫਿਰ ਉਹ ਚੀਜ਼ ਉਹਨੂੰ ਸੋਭਾ ਜਿਹੀ ਨਹੀਂ ਦਿੰਦੀ, ਜਿਵੇਂ ਆਪਾਂ ਕਹਿੰਦੇ ਵਫਾ ਨਹੀਂ ਕਰਦੀ ਉਹਨੂੰ। ਜਦੋਂ ਆਪਾਂ ਆਪਦੇ ਕੰਮ ਨੂੰ ਨਿੰਦੀ ਜਾਂਦੇ ਫਿਰ ਉਹਨੂੰ ਵਫਾ ਨਹੀਂ ਕਰਦੀ ਚੀਜ਼। ਕੰਮ ਨੂੰ ਖੁਸ਼ ਹੋ ਕੇ ਕਰੋ, ਟਾਈਮ ਸਿਰ ਲੱਗੋ, ਆਪਦਾ ਨਹਾ ਧੋ ਕੇ ਕੰਮ ਤੇ ਲੱਗੋ। ਆਹ ਦੇਖੋ ਹੁਣ ਆਪਾਂ ਕੂਹਣੀ ਮਿਣਾਂਗੇ ਕਿੰਨੀ ਆ, ਚੰਗੀ ਤਰ੍ਹਾਂ ਕੂਹਣੀ ਮਿਣਨੀ ਆ ਇੱਥੋਂ। ਕਈ ਭੈਣਾਂ ਮੈਨੂੰ ਪੁੱਛਦੀਆਂ ਵੀ ਕਿੱਥੋਂ, ਤੁਸੀਂ ਨਾ ਅੱਧ ਵਿਚਾਲੋਂ ਹੀ ਕੂਹਣੀ ਮਿਣ ਲਿਆ ਕਰੋ। ਜੇ ਕੋਈ ਮੇਰੀ ਟੇਲਰ ਮਾਸਟਰ ਵੀਡੀਓ ਦੇਖਦਾ ਤਾਂ ਵੀ ਕੂਹਣੀ ਬੰਦਿਆਂ ਦੀ ਮਿਣਿਆ ਕਰੋ, ਭੈਣਾਂ ਦੀ ਮਿਣਿਆ ਕਰੋ। 12.5 ਆ ਰਹੀ ਨਾ ਕੂਹਣੀ, ਇੱਥੇ ਆਪਣਾ ਲਿਖਿਆ ਵੀ ਹੋਇਆ ਦੇਖੋ ਡੈਰੀ ਤੇ 12.5, ਠੀਕ ਆ। ਹੁਣ ਆ ਗਿਆ ਗਲਾ, ਗਲਾ ਵੀ ਆਪਾਂ ਇਸੇ ਤਰ੍ਹਾਂ ਹੀ ਨਾਪਣਾ। ਅਗਲਾ ਗਲਾ ਅਲੱਗ ਨਾਪਾਂਗੇ ਆਪਾਂ, ਪਿਛਲਾ ਗਲਾ ਅਲੱਗ। ਬਿਲਕੁਲ ਸਿੱਧਾ ਨਾਪ ਲਿਆ ਕਰੋ, ਕਿਉਂਕਿ ਜਦੋਂ ਆਪਾਂ ਗਲਾ ਪੇਸਟਿੰਗ ਕਰਨਾ ਆਪਾਂ ਵਿਚਾਲਿਓਂ ਮਿਣਦੇ ਆ ਨਾ ਇੱਥੋਂ। ਲਓ ਜੀ, ਇੱਕ ਵੀਡੀਓ ਭੈਣ ਬਣ ਕੇ ਜਾਂ ਭਰਾ ਬਣ ਕੇ ਚੱਲਦੀ ਚੱਲਦੀ ਲਾਜ਼ਮੀ ਸ਼ੇਅਰ ਕਰ ਦਿਆ ਕਰੋ, ਤਾਂ ਕਿ ਬਹੁਤ ਸਾਰੀਆਂ ਭੈਣਾਂ ਨੂੰ ਦਿੱਕਤ ਆਉਂਦੀ ਹੈ ਇਕੱਲੀਆਂ। ਇਹ ਨਹੀਂ ਵੀ ਇੱਕ ਭੈਣ ਨੂੰ, ਬਹੁਤ ਭੈਣਾਂ ਨੂੰ ਕੋਈ ਦੱਸਦਾ ਨਹੀਂ ਜਾਂ ਇੱਕ ਦੂਜੀ ਭੈਣ ਨੂੰ ਸਿਖਾਉਂਦਾ ਨਹੀਂ, ਉਹ ਐਂ ਨਾ ਕਰਿਆ ਕਰੋ, ਦੱਸਿਆ ਕਰੋ। ਸਿਖਾਏ ਵਰਗਾ ਤਾਂ ਕੋਈ ਪੁੰਨ ਹੀ ਨਹੀਂ। ਮੈਂ ਤੁਹਾਨੂੰ ਆਪ ਦੀ ਹਕੀਕਤ ਦੱਸਦਾ, ਮੈਂ ਬਹੁਤ ਕਾਰੀਗਰਾਂ ਨੂੰ ਸਿਖਾਇਆ, ਇਹ ਤੋਂ ਪਹਿਲਾਂ 30 ਮੁੰਡਿਆਂ ਨੂੰ ਸਿਖਾਇਆ ਕੰਮ। ਹੁਣ ਆਨਲਾਈਨ ਤਾਂ ਹਜ਼ਾਰਾਂ ਹੀ ਭੈਣਾਂ ਸਿੱਖਦੀਆਂ ਬੈਠ ਕੇ, ਹਨਾ। ਆਹ ਦੇਖੋ ਬੈਕ ਗਲਾ ਕਿੰਨਾ ਦੱਸ ਰਿਹਾ, 5.25, ਤੇ ਫਰੰਟ ਗਲਾ ਕਿੰਨਾ ਦੱਸ ਰਿਹਾ, 6। ਆਪਾਂ ਇੱਥੇ ਲਿਖਾਂਗੇ, ਪਹਿਲਾਂ 6 ਲਿਖਾਂਗੇ ਅਗਲਾ, ਤੇ ਬੈਕ ਗਲਾ ਕਿੰਨਾ ਲਿਖਾਂਗੇ, 5.25, ਠੀਕ ਆ, 5.25। ਚੰਗੀ ਤਰ੍ਹਾਂ ਫਿਰ ਦੇਖ ਲਓ, ਆਹ ਅਗਲਾ ਗਲਾ 6, ਆਹ ਬੈਕ ਗਲਾ 5.25, ਠੀਕ ਆ। ਸਾਰਾ ਨਾਪ ਹੋ ਗਿਆ ਇਹ ਲਗਭਗ। ਲੰਬਾਈ ਹੋ ਗਈ, ਬਾਂਹ ਹੋ ਗਈ, ਤੀਰਾ ਹੋ ਗਿਆ, ਛਾਤੀ ਹੋ ਗਈ, ਕਮਰ, ਘੇਰਾ ਹੋ ਗਿਆ, ਹਿੱਪ ਹੋ ਗਈ, ਠੀਕ ਆ, ਸਾਰਾ ਹੋ ਗਿਆ। ਹੁਣ ਇੱਥੋਂ ਆ ਗਿਆ ਆਪਣਾ ਸਲਵਾਰ ਦੀ ਲੰਬਾਈ। ਆਹ ਬਾਕੀ ਜੇ ਤੁਸੀਂ ਇਹਦੀ ਕਟਾਈ ਦੀ ਵੀਡੀਓ ਦੇਖਣੀ ਚਾਹੁੰਦੇ ਹੋ ਭੈਣੋ, ਤਾਂ ਸਟ੍ਰੇਟ ਸਲਵਾਰ ਆ ਬਿਨਾਂ ਕੁੰਦਿਆਂ ਤੋਂ। ਜਿਹੜੀਆਂ ਭੈਣਾਂ ਨੂੰ ਕੋਈ ਕੱਟਣ ਦੇ ਵਿੱਚ ਦਿੱਕਤ ਆਉਂਦੀ ਹੈ, ਹਨਾ, ਉਹ ਵੀ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ। ਤੁਸੀਂ ਨਾ ਕਮੈਂਟ ਵੱਧ ਕਰਿਆ ਕਰੋ, ਜਿੰਨੇ ਤੁਸੀਂ ਕਮੈਂਟ ਸਵਾਲ ਜਵਾਬ ਕਰਦੇ ਹੋ ਫਿਰ ਉਹ ਚੀਜ਼ਾਂ ਨੂੰ ਮੈਂ ਪੜ੍ਹ ਕੇ ਵੀਡੀਓ ਬਣਾਉਣਾ ਹੁੰਦਾ ਹੈ। YouTube ਦੇ ਉੱਪਰ ਜਾ ਕੇ ਤੁਸੀਂ ਜਿੰਨੇ ਵੀ ਤੁਹਾਡੇ ਦਿਮਾਗ ਦੇ ਵਿੱਚ ਸਵਾਲ ਹੁੰਦੇ ਸਾਰੇ ਲਿਖਿਆ ਕਰੋ। ਬਾਕੀ ਜੇ ਭੈਣਾਂ ਨੂੰ YouTube ਤੇ ਨਹੀਂ ਲਿਖਣਾ ਤਾਂ ਕਿਸੇ ਭੈਣ ਨੂੰ WhatsApp ਦੇ ਉੱਪਰ ਬੋਲ ਕੇ ਭੇਜ ਦਿਆ ਕਰੋ, ਨੰਬਰ ਨੂੰ ਸੇਵ ਕਰਕੇ।
ਠੀਕ ਆ। ਆਹ ਲਓ, ਹੁਣ ਆਪਾਂ ਇੱਥੋਂ ਲੰਬਾਈ ਜਦੋਂ ਸਲਵਾਰ ਦੀ ਮਿਣਨੀ, ਚੰਗੀ ਤਰ੍ਹਾਂ ਖਿੱਚ ਕੇ ਇਹਨੂੰ ਆਪਾਂ ਛੱਡ ਦੇਣਾ ਇਸ ਤਰ੍ਹਾਂ। ਲਓ ਜੀ, ਲੰਬਾਈ ਕਿੰਨੀ ਆ ਆਪਣੀ ਸਲਵਾਰ ਦੀ? 38 ਇੰਚ। ਆਪਾਂ ਇੱਥੇ ਲਿਖਾਂਗੇ 38 ਇੰਚ, ਠੀਕ ਆ, ਚੰਗੀ ਤਰ੍ਹਾਂ ਇਹ। ਤੇ ਮੂਹਰੀ ਕਿੰਨੀ ਆ, ਇੱਥੋਂ ਮਿਣਿਆ ਕਰੋ, 6.5, ਯਾਨੀ ਕਿ ਪੂਰੀ ਕਿੰਨੀ ਹੋਈ? ਸਾਢੇ ਤੇ 6.5, 13 ਇੰਚ। ਇਸ ਤੋਂ ਬਾਅਦ ਨੰਬਰ 3 ਤੇ ਆ ਗਈ ਬੈਲਟ। ਪੂਰਾ ਵਧੀਆ ਧਿਆਨ ਦੇ ਨਾਲ ਨਾਪ ਜਦੋਂ ਆਪਾਂ ਲੈਂਦੇ ਆ, ਫਿਰ ਦਿੱਕਤ ਨਹੀਂ ਆਉਂਦੀ। 21.5 ਬੈਲਟ ਹੈ ਇਸ ਭੈਣ ਦੀ। ਆਪਾਂ ਇੱਥੇ ਜਿੱਥੇ ਕਮਰ ਲਿਖੀ ਨਾ, ਮੇਰੇ ਕੋਲ ਇਹ ਮਿਕਸ ਨਾਪ ਹੁੰਦਾ। ਜੇ ਤੁਸੀਂ ਇਕੱਲਾ ਲੇਡੀ ਸੂਟ ਕਰਦੇ ਹੋ, ਸਿਲਾਈ ਕਰਦੇ ਹੋ, ਫਿਰ ਆਹ ਕੱਟਿਆ ਜਾਂਦਾ। ਦੇਖੋ ਜਿਵੇਂ ਆਹ ਡਬਲ ਪਾਕਟ ਜਾਂ ਕੁਝ ਹੋਰ ਲਿਖਿਆ, ਇਹ ਕੱਟੇ ਜਾਣਗੇ। ਜੇ ਟੇਲਰ ਮਾਸਟਰ ਨੂੰ ਚਾਹੀਦੀ ਫਿਰ ਇਹ ਡਾਇਰੀ ਐਵੇਂ ਸੇਮ ਹੀ ਛਪਵਾ ਸਕਦੇ ਹੋ, ਬਾਕੀ ਨਾਮ ਨੂਮ ਤੁਹਾਡਾ ਜਿਹੜਾ ਚੇਂਜ ਹੋਊਗਾ ਉਹ ਹੋ ਜਾਊ। ਝੋਲੀ ਲਾਜ਼ਮੀ ਮਿਣ ਲਿਆ ਕਰੋ, ਕਿਉਂਕਿ ਕਈ ਭੈਣਾਂ ਝੋਲੀ ਵੱਡੀ ਪਾਉਂਦੀਆਂ, ਕਈ ਭੈਣਾਂ ਝੋਲੀ ਛੋਟੀ ਪਾਉਂਦੀਆਂ, ਹਨਾ। ਤਾਂ ਜਦੋਂ ਤੁਹਾਡੇ ਕੋਲ ਸੂਟ ਆਉਂਦਾ, ਕੱਲੀ ਕੱਲੀ ਚੀਜ਼ ਮਿਣ ਲਿਆ ਕਰੋ ਵੀ ਕੱਲ੍ਹ ਨੂੰ ਗਾਹਕ ਆ ਕੇ ਇਹ ਨਾ ਕਹੇ ਵੀ ਆਹ ਕੀ ਕਰਦਾ, ਹਨਾ। ਕਿਸੇ ਵੀ ਹਾਲਤ ਦੇ ਵਿੱਚ ਲਾਂਭੇ ਦੀ ਗੁੰਜਾਇਸ਼ ਨਾ ਰੱਖਿਆ ਕਰੋ। ਆਹ ਦੇਖੋ ਝੋਲੀ ਕਿੰਨੀ ਹੈ ਇਸ ਭੈਣ ਦੀ, 13.5 ਤਿਆਰ ਆ। ਆਪਾਂ ਇੱਥੇ ਲਿਖਾਂਗੇ 13.5 ਬਟਾ 13.5, ਠੀਕ ਆ। ਪਲੱਸ ਪੌਂਚੇ ਕਿੰਨੇ ਚੌੜੇ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਲਿਖ ਲਿਆ ਕਰੋ। ਬਾਅਦ ਦੇ ਵਿੱਚ ਆਪਾਂ ਅਣਦੇਖੀ ਕਰਦੇ ਹਾਂ ਚੀਜ਼ ਨੂੰ, 2 ਇੰਚ ਚੌੜੇ ਪਾਤੇ ਜਾਂ 1.5 ਪਾਤੇ, ਫਿਰ ਗਾਹਕ ਗੁੱਸੇ ਹੁੰਦਾ ਵੀ ਜਦੋਂ ਤੈਨੂੰ ਨਾਪ ਹੀ ਦੇਤਾ ਨਾਲ, ਹਨਾ, ਫਿਰ ਕੋਈ ਦੱਸਣ ਦੀ ਤਾਂ ਗੁੰਜਾਇਸ਼ ਹੀ ਨਹੀਂ ਸੀ। 1 ਇੰਚ ਪੌਂਚੇ ਚੌੜੇ ਆ, ਆਪਾਂ ਇੱਥੇ ਲਿਖਾਂਗੇ 1 ਇੰਚ। ਇਹ ਕੱਲੀ ਕੱਲੀ ਚੀਜ਼ ਨਾ, ਜੇ ਤੁਸੀਂ ਚਾਹੁੰਦੇ ਹੋ ਤੁਹਾਡਾ ਕਾਰੋਬਾਰ ਅੱਗੇ ਵਧੇ ਤਾਂ ਹਰ ਇੱਕ ਚੀਜ਼ ਨੂੰ ਬਰੀਕੀ ਦੇ ਵਿੱਚ ਜਾਇਆ ਕਰੋ। ਬਾਕੀ ਫਿਰ ਵੀ ਜੇ ਕਿਸੇ ਚੀਜ਼ ਦੀ ਨਾ ਸਮਝ ਲੱਗੇ ਤਾਂ ਤੁਸੀਂ ਫੋਨ ਤੇ ਪੁੱਛ ਸਕਦੇ ਹੋ ਸ਼ਾਮ ਨੂੰ 8 ਵਜੇ ਤੋਂ ਬਾਅਦ। WhatsApp ਤੇ ਮੈਸੇਜ ਜਿੰਨੇ ਮਰਜ਼ੀ ਭੇਜ ਕੇ ਤੁਸੀਂ ਕਮੈਂਟਾਂ ਦੇ ਵਿੱਚ ਮੈਨੂੰ ਦੱਸ ਦਿਆ ਕਰੋ, ਉਹ ਤੁਹਾਡੇ ਜਦੋਂ ਵੀ ਮੇਰਾ ਟਾਈਮ ਲੱਗਦਾ ਮੈਂ ਉਹਨੇ ਜਵਾਬ ਦਿੰਦਾ ਰਹਿੰਦਾ। ਬਾਕੀ ਜਿਹੜੀਆਂ ਭੈਣਾਂ ਨੇ ਜਾਂ ਭਰਾਵਾਂ ਨੇ ਕੋਈ ਟੇਲਰ ਮਟੀਰੀਅਲ ਲੈਣਾ ਹੁੰਦਾ, ਜਿਵੇਂ ਕੋਈ ਰੀਲਾਂ ਦੇ ਡੱਬੇ ਆ, ਕੱਲ੍ਹ ਵੀ ਇੱਕ ਭਰਾ ਆਏ ਸੀਗੇ, ਤਾਂ 360 ਰੁਪਏ ਦਾ ਡੱਬਾ, ਸਪੇਡ ਪੋਲੀ ਦੀਆਂ ਰੀਲਾਂ ਹੁੰਦੀਆਂ ਵਧੀਆ ਵਰਧਮਾਨ ਜਾਂ ਸਪੇਡ ਦੀਆਂ, ਤਾਂ 360 ਰੁਪਏ ਦਾ ਡੱਬਾ ਗਾਂਧੀ ਮਾਰਕੀਟ ਦੇ ਵਿੱਚੋਂ ਮੇਰੇ ਤੋਂ ਤੁਸੀਂ ਐਡਰੈਸ ਲੈ ਕੇ ਉੱਥੋਂ ਲੈ ਸਕਦੇ ਹੋ। ਤੇ ਬਾਕੀ ਜੇ ਕਿਸੇ ਭਰਾ ਨੇ ਕੋਈ ਜਾਂ ਭੈਣ ਨੇ ਇਸ ਤਰ੍ਹਾਂ ਦੀ ਮਸ਼ੀਨ ਲੈਣੀ ਚਾਹੁੰਦੇ ਹੋ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹੂੰਗਾ ਵੀ ਜੇ ਕਿਸੇ ਦਾ ਹੱਥ ਚੱਲਦਾ ਫਿਰ ਲਓ, ਨਹੀਂ ਤਾਂ ਆਪਾਂ ਨੂੰ ਸਿੰਪਲ ਮਸ਼ੀਨ ਵੀ ਠੀਕ ਆ, ਜਿਨ੍ਹਾਂ ਨੂੰ ਆਪਾਂ ਅੰਬਰੇਲਾ ਮਸ਼ੀਨਾਂ ਕਹਿੰਦੇ ਹਾਂ, ਕਾਲੀ ਵਾਲੀ, ਹਨਾ, ਨਾਰਮਲ ਉਹ 7-8 ਹਜ਼ਾਰ ਦੀ ਆ ਜਾਂਦੀ ਆ। ਤੇ ਜੇ ਕਿਸੇ ਭੈਣ ਨੇ ਬਠਿੰਡਿਓਂ ਲੈਣੀ ਆ ਜਾਂ ਗੋਨਿਆਣੇ ਮੰਡੀ ਤੋਂ ਚੱਕਣੀ ਆ ਆਪਣੇ ਨੇੜਿਓਂ, ਤਾਂ ਉਹ ਵੀ ਸੰਪਰਕ ਕਰ ਲਿਆ ਕਰੋ। ਤੇ ਬਾਕੀ ਜੇ ਕਿਸੇ ਭੈਣ ਨੇ ਜਾਂ ਭਰਾ ਨੇ ਇਹ ਮਸ਼ੀਨ ਲੈਣੀ ਆ ਤਾਂ ਤੁਸੀਂ ਮੈਨੂੰ ਫੋਨ ਕਰ ਲਿਆ ਕਰੋ, ਤੀਜੇ ਦਿਨ ਮੇਰਾ ਬਠਿੰਡੇ ਗੇੜਾ ਲੱਗਦਾ ਰਹਿੰਦਾ, ਤਾਂ ਮੈਂ ਆਪੇ ਆ ਕੇ ਤੁਹਾਨੂੰ ਗੱਲਬਾਤ ਕਰਕੇ ਫੋਨ ਕਰਕੇ ਵੀ ਦਵਾ ਦਿੰਦਾ ਹੁੰਦਾ, ਤੇ ਜਦੋਂ ਮੇਰਾ ਟਾਈਮ ਲੱਗਦਾ ਮੈਂ ਆ ਕੇ ਵੀ ਉੱਥੇ ਦਵਾ ਦਿੰਦਾ ਹੁੰਦਾ, ਠੀਕ ਆ। ਬਾਕੀ ਜੇ ਕਿਸੇ ਭੈਣ ਨੇ ਕੋਈ ਕੱਪੜੇ ਬਾਰੇ ਕੋਈ ਜਾਣਕਾਰੀ ਲੈਣੀ ਜਾਂ ਭਰਾ ਕੋਈ ਕੱਪੜੇ ਦਾ ਨਾਲ ਕੰਮ ਸ਼ੁਰੂ ਕਰਨਾ ਚਾਹੁੰਦਾ, ਤਾਂ ਮੈਂ ਹਰ ਇੱਕ ਵੀਡੀਓ 'ਚ ਕਹਿਣਾ ਬਾਈ ਉਹ ਪਹਿਲਾਂ ਰਾਏ ਕਰ ਲਿਆ ਕਰੋ ਵੀ ਕਿੰਨਾ ਕੁ ਆਪਣਾ ਬਜਟ ਆ, ਕਿੰਨਾ ਕੁ ਗਾਹਕੀ ਹੈਗੀ, ਕਿੰਨੇ ਕੁ ਪਿੰਡ ਨੇੜੇ ਲੱਗਦੇ ਆ। ਦੇਖੋ ਦੇਖੀ ਨਾ ਕਰਿਆ ਕਰੋ ਕੰਮ, ਫਿਰ ਕੀ ਆ, ਪੈਸਾ ਜਿਹੜਾ ਉਹ ਬਾਉਂਡ ਹੋ ਜਾਂਦਾ ਆਪਣਾ ਇੱਕ ਹਿਸਾਬ ਦਾ, ਠੀਕ ਆ। ਬਾਕੀ ਜੇ ਕੋਈ ਚੀਜ਼ ਰਹਿ ਗਈ ਹੋਵੇ ਤਾਂ ਤੁਸੀਂ ਫੋਨ ਤੇ ਗੱਲਬਾਤ ਕਰ ਸਕਦੇ ਹੋ। ਬਾਕੀ ਮਿਲਦੇ ਆ ਜਲਦੀ ਇਸੇ ਸੂਟ ਦੀ ਆਪਾਂ ਵੀਡੀਓ ਕਟਾਈ ਦੀ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।